ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਭੈਰੋ ਅਸ਼ਟਪਦੀਆਂ ਮਹੱਲਾ ਪਹਿਲਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਸ੍ਰੀ ਕਰਤਾਰਪੁਰ ਸਾਹਿਬ ਵਿਖੇ ਸਤਿਗੁਰਾਂ ਪਾਸ ਗੁਰਸਿੱਖਾਂ ਨੇ ਬੇਨਤੀ ਕੀਤੀ ਕਿ ਹੇ ਸਤਿਗੁਰੂ ਜੀ, ਜੀਵ ਅਤੇ ਈਸ਼ ਦੀ ਏਕਤਾ ਜਿਸ ਪ੍ਰਕਾਰ ਹੋਵੇ। ਤਦ ਉੱਤਰ ਵਿੱਚ ਭੈਰੋ ਰਾਗ ਅੰਦਰ ਮਹੱਲਾ ਪਹਿਲਾ ਪਹਿਲੇ ਸਰੂਪ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਅਸ਼ਟਪਦੀਆਂ ਭਾਵ ਅੱਠ ਪਦਿਆਂ ਵਾਲੀ ਬਾਣੀ ਦੁਆਰਾ ਘਰ ਦੂਸਰੇ ਸੁਰਤਾਲ ਵਿੱਚ ਇਹ ਪਾਵਨ ਸ਼ਬਦ ਉਚਾਰਨ ਕਰਕੇ ਉੱਤਰ ਬਖਸ਼ਿਸ਼ ਕਰਦੇ ਹਨ। ਇੱਕ ਅਦੁੱਤੀ ਵਾਹਿਗੁਰੂ ਬ੍ਰਹਮ ਓੰਕਾਰ ਸਾਰਿਆਂ ਦਾ ਜੋ ਪ੍ਰਕਾਸ਼ਕ ਹੈ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਆਤਮ ਮਹਿ ਰਾਮ, ਰਾਮ ਮਹਿ ਆਤਮ, ਚੀਨਸ ਗੁਰ ਵਿਚਾਰਾ। ਆਤਮ ਜੀਵ ਆਤਮਾ ਮਹਿ ਵਿੱਚ ਰਾਮ ਪ੍ਰਮਾਤਮਾ ਵਸਦਾ ਹੈ ਅਤੇ ਰਾਮ ਪ੍ਰਮਾਤਮਾ ਮਹਿ ਵਿੱਚ ਆਤਮ ਜੀਵ ਆਤਮਾ ਵਸਦਾ ਹੈ। ਇਹ ਸਿਧਾਂਤ ਗੁਰਾਂ ਦੇ ਉਪਦੇਸ਼ ਦੀ ਵਿਚਾਰ ਦੁਆਰਾ ਅਸੀਂ ਚੀਨਸ ਜਾਣਿਆ ਹੈ। ਅੰਮ੍ਰਿਤ ਬਾਣੀ ਸ਼ਬਦ ਪਛਾਣੀ ਦੁੱਖ ਕਾਟੈ ਹਉ ਮਾਰਾ। ਜਿਸ ਨੇ ਮ੍ਰਿਤੂ ਤੋਂ ਰਹਿਤ ਕਰਨ ਵਾਲੀ ਧੁਰ ਕੀ ਬਾਣੀ ਗੁਰਾਂ ਦੇ ਸ਼ਬਦ ਉਪਦੇਸ਼ ਦੁਆਰਾ ਪਛਾਨਣਾ ਕੀਤੀ ਹੈ, ਵਾ ਉਹ ਆਪਣੇ ਅੰਦਰੋਂ ਹਉ ਹੰਗਤਾ ਮਮਤਾ ਨੂੰ ਮਾਰਾ ਮਾਰ ਨਿਵਰਤ ਕਰਕੇ ਆਪਣਾ ਜੰਮਣ ਮਰਨ ਰੂਪੀ ਦੁੱਖ ਕੱਟ ਲੈਂਦਾ ਹੈ। ਨਾਨਕ ਹਉਮੈ ਰੋਗ ਬੁਰੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੰਗਤਾ ਮਮਤਾ ਦੇ ਰੋਗ ਕਰਕੇ ਜੀਵ ਭੈੜੇ ਸੁਭਾਅ ਵਾਲੇ ਹੋ ਰਹੇ ਹਨ। ਜਹ ਦੇਖਾਂ ਤਹ ਏਕਾ ਬੇਦਨ ਆਪੇ ਬਖਸੈ ਸ਼ਬਦ ਧੁਰੇ ਰਹਾਉ। ਮੈਂ ਜਿੱਥੇ ਵੀ ਵੇਖਣਾ ਕਰਦਾ ਹਾਂ, ਉਥੇ ਹਰੇਕ ਵਿੱਚ ਇੱਕ ਹਉਮੈ ਦੀ ਹੀ ਬੇਦਨ ਪੀੜਾ ਹੈ, ਜਿਸ ਨੂੰ ਉਹ ਪ੍ਰਭੂ ਆਪ ਹੀ ਧੁਰੋਂ ਸ਼ਬਦ ਦੁਆਰਾ ਨਾਮ ਦੀ ਦਾਤ ਬਖਸ਼ਦਾ, ਉਸ ਦੀ ਇਹ ਪੀੜਾ ਨਿਵਰਤ ਹੋਣੀ ਹੈ। ਰਹਾਉ। ਆਪੇ ਪਰਖੇ ਪਰਖਣ ਹਾਰੈ ਬਹੁਰ ਸੂਲਾਕ ਨ ਹੋਈ। ਪਰਖਣ ਵਾਲਾ ਪਰਮੇਸ਼ਰ ਵਾਹਿਗੁਰੂ ਪ੍ਰਮਾਤਮਾ ਆਪ ਹੀ ਗੁਰੂ ਸਰੂਪ ਧਾਰ ਕੇ ਜਿਹੜੇ ਜਗਿਆਸੂ ਪਰਖਣੇ ਕੀਤੇ ਹਨ, ਭਾਵ ਹੰਗਤਾ ਤੋਂ ਰਹਿਤ ਵੇਖੇ ਹਨ, ਉਹਨਾਂ ਨੂੰ ਬਹੁਰ ਮੁੜ ਕੇ ਕਿਸੇ ਪ੍ਰਕਾਰ ਕੋਈ ਸੂਲਾਕ ਦੁੱਖ ਤਕਲੀਫ ਨਹੀਂ ਹੁੰਦਾ।
ਸੋ ਇੱਥੇ ਨੋਟ ਹੈ ਕਿ ਸੂਲਾਕ ਖੋਟਾ ਖਰਾ ਸੋਨਾ ਦੇਖਣ ਵਾਸਤੇ ਇੱਕ ਤਿੱਖੀ ਨੋਕ ਦੇ ਸੂਏ ਨਾਲ ਛਿਦਰ ਕਰਕੇ ਜਾਂਚ ਕੀਤੀ ਜਾਂਦੀ। ਇਉਂ ਭਾਵ ਦੁੱਖ ਜਾਂ ਪਰਖ ਤੋਂ ਲਿਆ ਜਾਂਦਾ। ਉਹਨਾਂ ਜਗਿਆਸੂਆਂ ਦੀ ਦੁਬਾਰਾ ਕੋਈ ਪਰਖ ਨਹੀਂ ਹੁੰਦੀ ਅਤੇ ਨਾ ਹੀ ਉਹਨਾਂ ਨੂੰ ਕੋਈ ਦੁੱਖ ਹੁੰਦਾ ਹੈ। ਜਿਨ ਕੋ ਨਦਰ ਭਈ ਗੁਰ ਮੇਲੇ, ਪ੍ਰਭ ਭਾਣਾ ਸੱਚ ਸੋਈ। ਜਿਨ੍ਹਾਂ ਨੂੰ ਗੁਰਾਂ ਦੀ ਨਦਰ ਕਿਰਪਾ ਦ੍ਰਿਸ਼ਟੀ ਹੋਈ ਹੈ, ਗੁਰ ਕਹੀਏ ਉਹਨਾਂ ਉਹ ਗੁਰਾਂ ਦੇ ਉਹ ਗੁਰਾਂ ਨੇ ਪ੍ਰਭੂ ਨਾਲ ਮੇਲ ਦਿੱਤੇ ਹਨ। ਜਿਨ੍ਹਾਂ ਨੂੰ ਪ੍ਰਭੂ ਭਾ ਗਿਆ ਹੈ ਵਾ ਜਿਹੜੇ ਪ੍ਰਭੂ ਨੂੰ ਭਾ ਗਏ ਹਨ, ਉਹ ਸੱਚ ਸਰੂਪ ਹੀ ਹੋ ਗਏ ਹਨ। ਪੌਣ ਪਾਣੀ ਬੈਸੰਤਰ ਰੋਗੀ, ਰੋਗੀ ਧਰਤ ਸੁਭੋਗੀ। ਪੌਣ ਹਵਾ ਪਾਣੀ ਤੇ ਬੈਸੰਤਰ ਅੱਗ ਵੀ ਰੋਗੀ ਰੋਗ ਸਹਿਤ ਹਨ। ਵਾ ਪੌਣ ਦੇਵਤਾ, ਪਾਣੀ ਦੇਵਤਾ ਤੇ ਅਗਨ ਦੇਵਤਾ ਵੀ ਹਉਮੈ ਦੇ ਰੋਗ ਸਹਿਤ ਹਨ। ਇਹਨਾਂ ਨੂੰ ਵੀ ਹਉਮੈ ਚਿੰਬੜੀ ਹੈ ਅਤੇ ਸੁਭੋਗੀ ਭੋਗਣ ਵਾਲੇ ਰਾਜਿਆਂ ਦੇ ਸਹਿਤ ਸਾਰੀ ਧਰਤੀ ਵੀ ਰੋਗਗ੍ਰਸਤ ਹੈ। ਵਾ ਪੌਣ ਦੀ ਨਿਆਈਂ ਰਜੋ ਗੁਣੀ, ਪਾਣੀ ਦੀ ਨਿਆਈਂ ਸਤੋ ਗੁਣੀ ਅਤੇ ਬੈਸੰਤਰ ਦੀ ਨਿਆਈਂ ਤਮੋ ਗੁਣੀ ਸਾਰੇ ਜੀਵ ਹੀ ਰੋਗੀ ਹਨ। ਅਨੇਕਾਂ ਭੋਗਾਂ ਪਦਾਰਥਾਂ ਦੇ ਸਹਿਤ ਹੋਣ ਵਾਲੀ ਧਰਤੀ ਜੜ ਪੁਣਾ ਹੋਣ ਕਰਕੇ ਰੋਗੀ ਹੈ ਵਾ ਕੱਲਰ ਪੁਣਾ ਹੋਣ ਰੂਪੀ ਰੋਗੀ ਹੈ। ਮਾਤ ਪਿਤਾ ਮਾਇਆ ਦੇਹ ਸੇ ਰੋਗੀ, ਰੋਗੀ ਕੁਟੰਬ ਸੰਜੋਗੀ। ਜਦੋਂ ਮਾਂ ਪਿਤਾ ਬਾਪ ਅਤੇ ਮਾਇਆ ਦੇ ਸਹਿਤ ਧਾਰਨ ਕੀਤੀਆਂ ਸਾਰੀਆਂ ਦੇਹਾਂ ਹਨ, ਉਹ ਵੀ ਰੋਗੀ ਹਨ। ਵਾ ਜੋ ਮਾਇਆ ਦੇਹ ਭਾਵ ਮਾਇਆ ਮੰਗਣ ਦੀ ਇੱਛਾ ਹੈ, ਇਹ ਵੀ ਇੱਕ ਰੋਗ ਹੈ ਅਤੇ ਕੁਟੰਬ ਪਰਿਵਾਰ ਦੇ ਸੰਜੋਗੀ ਮਿਲਾਪੀ ਵੀ ਸਾਰੇ ਰੋਗੀ ਹੀ ਹਨ। ਰੋਗੀ ਬ੍ਰਹਮਾ ਬਿਸ਼ਨ ਸਰੁਦਰਾ, ਰੋਗੀ ਸਗਲ ਸੰਸਾਰਾ। ਬ੍ਰਹਮਾ ਵਿਸ਼ਨੂੰ ਸਰੁਦਰਾ ਸਹਿਤ ਸ਼ਿਵਜੀ ਦੇ ਰੋਗੀ ਹਨ। ਭਾਵ ਇਹਨਾਂ ਵੱਡੇ ਦੇਵਤਿਆਂ ਨੂੰ ਵੀ ਕਾਮ ਆਦਿਕ ਵਿਕਾਰਾਂ ਦੇ ਰੋਗ ਲੱਗੇ ਹਨ। ਭਾਵ ਬ੍ਰਹਮਾ ਆਪਣੀ ਪੁੱਤਰੀ ਦੇ ਸਰੂਪ ਉੱਪਰ ਮੋਹਿਤ ਹੋ ਗਿਆ, ਵਿਸ਼ਨੂੰ ਨੇ ਜਲੰਧਰ ਦੈਂਤ ਦੀ ਘਰਵਾਲੀ ਦਾ ਸੱਤ ਤੋੜ ਦਿੱਤਾ ਅਤੇ ਸ਼ਿਵਜੀ ਨੇ ਮੋਹਣੀ ਅਵਤਾਰ ਦੇ ਪਿੱਛੇ ਲੱਗ ਕੇ ਆਪਣਾ ਜਤ ਸਤ ਗਵਾ ਲਿਆ। ਇਸ ਪ੍ਰਕਾਰ ਸਾਰਾ ਸੰਸਾਰ ਜਗਤ ਹੀ ਇਹਨਾਂ ਵਿਕਾਰਾਂ ਹਉਮੈ ਆਦਿ ਦਾ ਰੋਗੀ ਹੈ। ਹਰ ਪਦ ਚੀਨ ਭਏ ਸੇ ਮੁਕਤੇ, ਗੁਰ ਕਾ ਸ਼ਬਦ ਵਿਚਾਰਾ। ਜਿਨ੍ਹਾਂ ਨੇ ਪਰਮਾਤਮਾ ਦੀ ਪਦਵੀ ਨੂੰ ਪਛਾਣਿਆ ਹੈ, ਭਾਵ ਆਪਣੇ ਸਰੂਪ ਨੂੰ ਪਛਾਣ ਲਿਆ, ਉਹ ਮੁਕਤੇ ਕਲਿਆਣ ਨੂੰ ਪ੍ਰਾਪਤ ਹੋਏ ਹਨ, ਕਿਉਂਕਿ ਉਹਨਾਂ ਨੇ ਗੁਰਾਂ ਦਾ ਸ਼ਬਦ ਉਪਦੇਸ਼ ਵਿਚਾਰਨਾ ਕੀਤਾ ਹੈ। ਰੋਗੀ ਸਾਤ ਸਮੁੰਦ ਸਨਦੀਆ, ਖੰਡ ਪਤਾਲ ਸੇ ਰੋਗ ਪਰੇ।
ਸੰਦੀਆ ਭਾਵ ਸਹਿਤ ਨਦੀਆਂ ਦੇ, ਸਾਤ ਸੱਤ ਸਮੁੰਦਰ ਦੇ ਅੱਧ ਅੱਖ ਦੇਵਤੇ ਵੀ ਹੰਕਾਰ ਰੂਪੀ ਰੋਗ ਦੇ ਗਰਸੇ ਹੋਏ। ਜੋ ਨੌ ਖੰਡ ਤੇ ਸੱਤ ਪਤਾਲ ਹਨ, ਉਹ ਵੀ ਹਉਮੈ ਦੇ ਰੋਗ ਨਾਲ ਭਰੇ ਪਏ ਹਨ। ਵਾ ਖੰਡ ਪਤਾਲ ਤੇ ਸੇ ਤਿੰਨ ਲੋਕ ਵੀ ਹੰਕਾਰ ਰੂਪੀ ਰੋਗ ਨਾਲ ਭਰੇ ਹੋਏ। ਹਰ ਕੇ ਲੋਕ ਸੇ ਸਾਚ ਸੁਹੇਲੇ, ਸਰਬੀ ਥਾਈ ਨਦਰ ਕਰੇ। ਜੋ ਹਰੀ ਪਰਮਾਤਮਾ ਦੇ ਲੋਕ ਜਨ ਭਾਵ ਸੰਤ ਮਹਾਤਮਾ ਹਨ, ਉਹ ਸੱਚੇ ਨਾਮ ਦੇ ਸਿਮਰਨ ਦੁਆਰਾ ਸੁਖੀ ਹੋਏ ਹਨ। ਉਹਨਾਂ ਉੱਪਰ ਸਰਬੀ ਸਾਰਿਆਂ ਥਾਈਂ ਥਾਵਾਂ ਵਿੱਚ ਹੀ ਪਰਮਾਤਮਾ ਆਪਣੀ ਨਦਰ ਕਿਰਪਾ ਦ੍ਰਿਸ਼ਟੀ ਕਰਦਾ ਹੈ। ਰੋਗੀ ਖਟ ਦਰਸ਼ਨ ਭੇਖ ਧਾਰੀ, ਨਾਨਾ ਹਠੀ ਅਨੇਕਾ। ਖਟ ਦਰਸ਼ਨ ਛੇ ਭੇਖਾਂ ਵਾਲੇ ਭੇਖਧਾਰੀ ਭੇਖਾਂ ਨੂੰ ਧਾਰਨ ਦੇ ਹੰਕਾਰ ਰੂਪੀ ਰੋਗ ਦੇ ਗਰਸੇ ਹੋਏ ਅਤੇ ਨਾਨਾ ਅਨੇਕ ਤਰ੍ਹਾਂ ਦੇ ਹਠੀ ਹਠ ਜਿੱਦ ਕਰਨ ਵਾਲੇ ਅਨੇਕਾਂ ਹਠ ਕਰਕੇ ਹੰਕਾਰ ਦੇ ਰੋਗੀ ਹੋਏ ਹਨ। ਵੇਦ ਕਤੇਬ ਕਰਹਿ ਕਹਿ ਬਪਰੇ, ਨਹਿ ਬੂਝੈ ਇਕ ਏਕਾ। ਇਹ ਬਪਰੇ ਵਿਚਾਰੇ ਚਾਰੇ ਵੇਦਾਂ ਤੇ ਚਾਰੇ ਕਤੇਬਾਂ ਨੂੰ ਪੜ੍ਹ ਕੇ ਕੀ ਕਰ ਸਕਦੇ, ਜਦੋਂ ਇੱਕ ਅਦੁੱਤੀ ਬ੍ਰਹਮ ਵਿੱਚ ਏਕਤਾ ਪਾਉਣ ਹੀ ਨਹੀਂ ਬੂਝੈ ਬੁੱਝਦੇ। ਵਾ ਇੱਕੋ ਹੀ ਨਿਰਗੁਣ ਸਰੂਪ ਹੈ, ਇੱਕੋ ਹੀ ਸਰਗੁਣ ਸਰੂਪ ਹੈ, ਇਸ ਭੇਦ ਨੂੰ ਨਹੀਂ ਬੁੱਝਦੇ। ਮਿੱਠ ਰਸ ਖਾਇ ਸੋ ਰੋਗ ਪਰੀਜੈ, ਕੰਦ ਮੂਲ ਸੁਖ ਨਾਹੀ। ਜੋ ਮਿੱਠ ਮਿੱਠੇ ਭੋਜਨ ਪਦਾਰਥ ਖਾਣੇ ਹਨ, ਉਸ ਕਰਕੇ ਵੀ ਰੋਗਾਂ ਨਾਲ ਭਰ ਜਾਈਦਾ ਹੈ ਅਤੇ ਕੰਦ ਮੂਲ ਫਲ ਫੁੱਲ ਖਾਣ ਨਾਲ ਵੀ ਸੁੱਖ ਪ੍ਰਾਪਤ ਨਹੀਂ ਹੁੰਦਾ। ਨਾਮ ਵਿਸਾਰ ਚੱਲਹਿ ਅਨਮਾਰਗ, ਅੰਤ ਕਾਲ ਪਛਤਾਹੀ। ਜੋ ਪਰਮਾਤਮਾ ਦੇ ਨਾਮ ਨੂੰ ਭੁਲਾ ਕੇ ਅਨ ਹੋਰ ਦ્વੈਤ ਦੇਵੀ ਦੇਵਤਿਆਂ ਦੇ ਮਾਰਗ ਰਸਤੇ ਉੱਪਰ ਚੱਲਦੇ, ਉਹ ਕਹਿੰਦੇ ਅੰਤ ਅਖੀਰ ਦੇ ਸਮੇਂ ਵਿੱਚ ਪਸ਼ਚਾਤਾਪ ਹੀ ਕਰਦੇ ਰਹਿੰਦੇ। ਤੀਰਥ ਭਰਮੈ ਰੋਗ ਨ ਛੂਟਸ, ਪੜਿਆ ਬਾਦ ਵਿਵਾਦ ਭਇਆ। ਅਨੇਕਾਂ ਤੀਰਥਾਂ ਉੱਪਰ ਭਰਮਣ ਨਾਲ ਇਹ ਹਉਮੈ ਆਦਿ ਦਾ ਰੋਗ ਛੁੱਟਦਾ ਨਹੀਂ, ਸਗੋਂ ਵੱਧ ਜਾਂਦਾ। ਅਨੇਕਾਂ ਤਰ੍ਹਾਂ ਦੀ ਪੜ੍ਹਾਈ ਨੂੰ ਪੜ੍ਹਿਆਂ ਪੜ੍ਹਨ ਨਾਲ ਵੀ ਬਾਦ ਵਿਅਰਥ ਝਗੜਾ ਹੀ ਹੋਣਾ ਹੁੰਦਾ ਵਾ ਬਾਦ ਵਿਵਾਦ ਆਪਣੇ ਮਤ ਦਾ ਮੰਡਨ ਤੇ ਪਰਾਏ ਮਤ ਦਾ ਖੰਡਨ ਹੀ ਹੁੰਦਾ ਹੈ। ਭਾਵ ਅਨੇਕਾਂ ਤਰ੍ਹਾਂ ਦੀ ਪੜ੍ਹਾਈ ਨੂੰ ਪੜ੍ਹਨ ਨਾਲ ਵੀ ਰੋਗ ਨਹੀਂ ਮਿਟਦਾ। ਦੁਬਿਧਾ ਰੋਗ ਸੋ ਅਧਿਕ ਵਡੇਰਾ, ਮਾਇਆ ਕਾ ਮੋਹਤਾਜ ਭਇਆ।
ਪਾਤਸ਼ਾਹ ਫਰਮਾਉਂਦੇ, ਦੀਨ ਦੁਨੀ ਦੇ ਵਾਲੀ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ, ਕਿ ਜੋ ਦੁਬਿਧਾ ਦਵੈਂਤ ਭ੍ਰਾਂਤੀ ਵਾਲਾ ਰੋਗ ਹੈ ਉਹ ਤਾਂ ਅਧਿਕ ਬਹੁਤ ਹੀ ਵਡੇਰਾ ਵੱਡਾ ਹੈ ਅਤੇ ਜੀਵ ਇਸ ਰੋਗ ਦੇ ਅਧੀਨ ਹੋਇਆ ਮਾਇਆ ਦਾ ਮੁਹਤਾਜ ਮੁਥਾਜ ਭਾਵ ਅਧੀਨ ਹੋ ਰਿਹਾ ਹੈ। ਗੁਰਮੁਖ ਸਾਚਾ ਸ਼ਬਦ ਸਲਾਹੈ, ਮਨ ਸਾਚਾ ਤਿਸ ਰੋਗ ਗਿਆ। ਜੋ ਗੁਰਮੁਖ ਜਨ ਗੁਰਾਂ ਦੁਆਰਾ ਸੱਚਾ ਸ਼ਬਦ ਉਪਦੇਸ਼ ਸਲਾਹੁਣਾ ਕਰਦਾ ਹੈ ਵਾ ਗੁਰਾਂ ਦੇ ਉਪਦੇਸ਼ ਦੁਆਰਾ ਸੱਚੇ ਪ੍ਰਮਾਤਮਾ ਨੂੰ ਸਲਾਹੁਣਾ ਕਰਦਾ ਹੈ, ਉਸ ਦੇ ਮਨ ਹਿਰਦੇ ਵਿੱਚ ਸੱਚਾ ਪ੍ਰਭੂ ਵਸ ਗਿਆ ਹੈ ਅਤੇ ਉਸ ਦੇ ਅੰਦਰੋਂ ਇਹ ਦੁਬਿਧਾ ਹਉਮੈ ਆਦਿ ਦਾ ਰੋਗ ਚਲਿਆ ਗਿਆ ਹੈ। ਨਾਨਕ ਹਰ ਜਨ ਅਨਦਿਨ ਨਿਰਮਲ, ਜਿਨ ਕਉ ਕਰਮ ਨੀਸਾਣ ਪਿਆ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਹ ਹਰੀ ਪਰਮਾਤਮਾ ਦੇ ਜਨ ਦਾਸ ਰਾਤ ਦਿਨ ਸਦਾ ਹੀ ਨਿਰਮਲ ਉੱਜਲ ਜੀਵਨ ਵਾਲੇ ਹਨ, ਜਿਨ੍ਹਾਂ ਨੂੰ ਧੁਰੋਂ ਹੀ ਪਰਮਾਤਮਾ ਹੀ ਦੀ ਬਖਸ਼ਿਸ਼, ਉਹਦੀ ਬਖਸ਼ਿਸ਼ ਦਾ ਨਿਸ਼ਾਨ ਲੇਖ ਪਿਆ ਹੋਇਆ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।